आप बहुत तीखा बोलती है।
वापस लेती हूँ।
ਸ਼੍ਰੋਮਣੀ ਅਕਾਲੀ ਦਲ ਦੇ Lok Sabha ਦੇ ਵਿੱਚ ਇਕਲੌਤੇ ਐਮਪੀ ਹਰਸਿਮਰਤ ਕੌਰ ਬਾਦਲ ਦੇ ਵੱਲੋਂ ਹਰੇਕ ਸਰਕਾਰ ਨੂੰ ਘੇਰਨ ਦਾ ਕੰਮ ਕੀਤਾ ਜਾ ਰਿਹਾ ਹੈ। ਪਹਿਲਾਂ ਉਹ ਭਾਜਪਾ ਦੇ ਭਾਈਵਾਲ ਸਨ, ਇਸ ਕਰਕੇ ਉਹ ਭਾਜਪਾ ਦੇ ਖਿਲਾਫ ਨਹੀਂ ਬੋਲਦੇ ਸਨ ਤੇ ਹੁਣ ਉਹਨਾਂ ਦੇ ਵੱਲੋਂ ਭਾਜਪਾ ਦੇ ਨਾਲ ਨਾਲ ਸੂਬੇ ਦੀ ਸਰਕਾਰ ਆਮ ਆਦਮੀ ਪਾਰਟੀ ਤੇ ਵੀ ਤਿੱਖੇ ਨਿਸ਼ਾਨੇ ਉਹਨਾਂ ਦੇ ਵੱਲੋਂ ਸਾਧੇ ਜਾਂਦੇ ਨੇ ਤੇ ਅੱਜ ਉਹਨਾਂ ਦੇ ਵੱਲੋਂ ਕੇਂਦਰ ਸਰਕਾਰ ਦੇ ਨਾਲ ਨਾਲ ਸੂਬੇ ਦੀ ਆਮ ਆਦਮੀ ਪਾਰਟੀ ਤੇ ਵੀ ਤਿੱਖੇ ਨਿਸ਼ਾਨੇ ਸਾਧੇ ਗਏ ਨੇ। ਹਰਸਿਮਰਤ ਕੌਰ ਬਾਦਲ ਦੇ ਵੱਲੋਂ ਬੋਲਦਿਆਂ ਆਪਣੇ ਭਾਸ਼ਣ ਦੇ ਵਿੱਚ ਰਾਈਸ ਮਿੱਲਾਂ ਦਾ ਮੁੱਦਾ ਚੁੱਕਿਆ ਗਿਆ ਹੈ। ਉਹਨਾਂ ਦਾ ਕਹਿਣਾ ਕਿ ਜਿਹੜੇ ਐਫ ਸੀ ਆਈ ਦੇ ਗੋਦਾਮ ਨੇ ਉਹ ਪਹਿਲਾਂ ਹੀ ਭਰੇ ਹੋਏ ਨੇ ਤੇ ਉਧਰੋਂ ਪਿਛਲੇ ਸਾਲ ਦੀ ਝੋਨੇ ਦੀ ਫਸਲ ਵੀ ਅਜੇ ਗੋਦਾਮਾਂ ਦੇ ਵਿੱਚ ਜਾਣ ਵਾਲੀ ਪਈ ਹੈ। ਇਸ ਕਰਕੇ ਕੇਂਦਰ ਸਰਕਾਰ ਨੇ ਆਪਣੇ ਟਰੱਕ ਭੇਜ ਕੇ ਇਹਨਾਂ ਗੋਦਾਮਾਂ ਨੂੰ ਨਹੀਂ ਖਾਲੀ ਕਰਵਾਇਆ ਤੇ ਉਧਰੋਂ ਸੂਬੇ ਦੀ ਨਿਕੰਮੀ ਸਰਕਾਰ ਨੇ ਵੀ ਨਵੀਆਂ ਨੀਤੀਆਂ ਲਿਆ ਕੇ ਨਵੀਆਂ ਮੁਸ਼ਕਲਾਂ ਖੜੀਆਂ ਕਰ ਦਿੱਤੀਆਂ ਨੇ। ਉਹਨਾਂ ਦੇ ਵੱਲੋਂ ਅਜਿਹਾ ਭਾਸ਼ਣ ਦਿੱਤਾ ਗਿਆ ਤੇ ਜਿਸ ਕਰਕੇ Lok Sabha ਦੇ ਸਪੀਕਰ ਵੱਲੋਂ ਉਹਨਾਂ ਨੂੰ ਟੋਕਿਆ ਗਿਆ ਤੇ ਹਰਸਿਮਰਤ ਕੌਰ ਬਾਦਲ ਨੇ ਆਪਣੀ ਗਲਤੀ ਮੰਨਦਿਆਂ ਆਪਣਾ ਜਿਹੜਾ ਸ਼ਬਦ ਜਿਹੜਾ ਉਹਨਾਂ ਦੇ ਵੱਲੋਂ ਗਲਤ ਇਸਤੇਮਾਲ ਕੀਤਾ ਗਿਆ ਸੀ ਉਹ ਵੀ ਵਾਪਸ ਲੈ ਲਿਆ ਗਿਆ।
ਸਰ, ਮੈਂ ਇੱਕ ਬਹੁਤ ਹੀ ਜ਼ਰੂਰ ਜ਼ਰੂਰੀ ਮੁੱਦਾ ਚੱਕਣਾ ਚਾਹੁੰਦੀ ਹਾਂ ਪੰਜਾਬ ਦੇ ਸ਼ੈਲਰ ਮਿਲਰਸ ਤੇ ਕਿਸਾਨਾਂ ਬਾਰੇ, ਜਿੱਥੇ ਨਵਾਂ ਪੈਡੀ ਸੀਜ਼ਨ ਦੋ ਤਿੰਨ ਮਹੀਨਿਆਂ 'ਚ ਸ਼ੁਰੂ ਹੋ ਜਾਊਗਾ ਤੇ ਨਵੇਂ ਨਵਾਂ ਝੋਨਾ ਗੋਡਾਊਨਾਂ 'ਚ ਪਹੁੰਚ ਜਾਊਗਾ, ਲੇਕਿਨ ਦੋ ਹਜ਼ਾਰ ਤੇਈ ਚੌਵੀ ਦੀ ਜਿਹੜੀ ਪੈਡੀ ਸੀਗੀ ਉਹ ਅਜੇ ਵੀ ਗੋਡਾਊਨ ਤਾਈਂ ਨਹੀਂ ਪਹੁੰਚ ਸਕੀ ਹੈ, ਕਿਉਂਕਿ ਐਫ ਸੀ ਆਈ ਨੇ ਗੋਡਾਊਨ ਖਾਲੀ ਨਹੀਂ ਕਰਾਏ ਨੇ, ਕਿਉਂਕਿ ਸੈਂਟਰਲ ਗਵਰਨਮੈਂਟ ਨੇ ਰੇਕਸ ਭੇਜ ਕੇ ਉਹ ਐਫ ਸੀ ਆਈ ਦੇ ਗੋਡਾਊਨ ਖਾਲੀ ਨਹੀਂ ਕਰਾਏ, ਜਿਹਦੇ ਕਰਕੇ ਰਾਈਸ ਮਿੱਲਾਂ ਨੂੰ, ਜਿਹੜੇ ਤਕਰੀਬਨ ਪੰਜ ਛੇ ਹਜ਼ਾਰ ਪੰਜਾਬ 'ਚ ਹੈਗੇ, ਪੰਜਾਬ ਦੀ ਕਿਸਾਨ ਕਿਸਾਨੀ ਦੀ ਤੇ ਇੰਡਸਟਰੀ ਦੀ ਬੈਕਬੋਨ ਹੈ, ਇਹ ਬਹੁਤ ਵੱਡੇ ਸੰਕਟ ਵਿੱਚ ਨੇ ਤੇ ਬਹੁਤ ਵੱਡਾ ਇਹਨਾਂ ਨੂੰ ਆਰਥਿਕ ਨੁਕਸਾਨ ਹੋ ਰਿਹਾ। ਕਈ ਤਾਂ ਬੈਂਕਰਪਟ ਹੋ ਕੇ ਬੰਦ ਵੀ ਹੋ ਜਾਣਗੇ, ਕਿਉਂਕਿ ਨਿਕੰਮੀ ਸਟੇਟ ਦੀ ਸਰਕਾਰ ਨੇ ਉਹਨਾਂ ਦੀ ਪਾਲਿਸੀਜ਼ ਕਰਕੇ ਇਹਨਾਂ ਨੇ ਪਹਿਲੇ ਸ਼ਾਰਟ ਟਰਮ ਵੈਰਾਈਟੀ ਝੋਨੇ ਦੀ ਲਾਤੀ, ਜਿਸ ਸ਼ਾਰਟ ਟਰਮ ਵੈਰਾਈਟੀ ਦੇ ਵਿੱਚੋਂ,
मान्य कोई भी मान्य सदस्य है, आप बहुत तीखा बोलती है, कोई भी दल की सरकार हो, निकम्मा शब्द उचित नहीं है।
ठीक है सर, मैं निकम्मा शब्द वापस लेती हूँ। सरकार की अनगैलियां करके किसान और राइस मिलर्स का नुकसान हो रहा है सर। जो पॉलिसी सरकार को बना के मिलिंग नवंबर में शुरू होनी चाहिए थी, इनकी अनगैलियां करके सरकार की वो मिड जनवरी में हुई है, जिस करके मार्च तक पूरी मिलिंग कंप्लीट नहीं हो सकी। और अब जो लास्ट डेट थर्टी फर्स्ट जुलाई का है, मैं सरकार को बेनती करती हूँ, क्योंकि ਪਿਛਲਾ ਸਟਾਕ ਅਜੇ ਕਲੀਅਰ ਨਹੀਂ ਹੋਇਆ, ਐਫ ਸੀ ਆਈ ਦੇ ਕੋਲ ਗੋਡਾਊਨ 'ਚ ਜਗ੍ਹਾ ਨਹੀਂ ਹੈਗੀ, ਜਿਹਦੇ ਕਰਕੇ ਕਿਸਾਨ ਜਿਹੜੇ ਜਿਹੜੇ ਸ਼ੈਲਰ ਵਾਲੇ ਹੈਗੇ ਉਹਨਾਂ ਨੂੰ ਦੂਰ ਦੁਰਾਡੇ ਗੋਡਾਊਨ 'ਚ ਲਿਜਾਣਾ ਚਾਹੁੰਦਾ ਹੈ। ਤੇ ਇਹ ਜਿਹੜੀ ਨਵੀਂ ਜਿਹੜੀ ਨਵੀਂ ਵੈਰਾਈਟੀ ਹੈਗੀ, ਸੜਸਠ ਕੇਜੀ ਪਰ ਕੁਇੰਟਲ ਉਹਨਾਂ ਨੂੰ ਪੈਡੀ ਦੇਣੀ ਹੁੰਦੀ ਹੈ, ਲੇਕਿਨ ਨਵੀਂ ਵੈਰਾਈਟੀ ਸਿਰਫ ਬਾਸਠ ਜਾਂ ਚੌਂਹਠ ਕੇਜੀ ਦਿੰਦੀ ਹੈ ਤੇ ਬਾਕੀ ਰਾਈਸ ਮਿਲਰ ਨੂੰ ਆਪਣੇ ਜੇਬ ਤੋਂ ਭਰਨਾ ਪੈਂਦਾ ਹੈ, ਜਿਹਦੇ ਨਾਲ ਉਹਨਾਂ ਨੂੰ ਬਹੁਤ ਵੱਡਾ ਨੁਕਸਾਨ ਹੁੰਦਾ ਹੈ। ਸੋ ਮੈਂ ਤੁਹਾਨੂੰ ਬੇਨਤੀ ਕਰਦੀ ਹਾਂ ਕਿ ਇਹ ਸਰਕਾਰ ਸਰਕਾਰਾਂ ਦੀ ਅਣਗਹਿਲੀਆਂ ਕਰਕੇ ਕੇਂਦਰ ਨੇ ਰੇਕਸ ਨਹੀਂ ਭੇਜੇ, ਐਫਸੀਆਈ ਦੇ ਗੋਡਾਊਨ ਖਾਲੀ ਨਹੀਂ ਹੋਏ ਨੇ, ਰਾਈਸ ਮਿਲਰ ਕਿਉਂਕਿ ਪੰਜਾਬ ਸਰਕਾਰ ਨੇ ਆਪਣਾ ਕੰਮ ਨਹੀਂ ਕੀਤਾ।
Okay. Advocate Dean
so sir, ਦੋ minute, ਦੋ minute sir. So rice ਮਿਲਰਾਂ ਦਾ ਵੀ ਨੁਕਸਾਨ ਹੋ ਰਿਹਾ ਸਰ।
Dean Kuriakose,
ਆੜਤੀਆਂ ਦੀ ਕਮਿਸ਼ਨ ਜਿਹੜੀ ਢਾਈ ਪਰਸੈਂਟ ਬਾਦਲ ਸਾਹਿਬ ਨੇ ਦਿੱਤੀ ਸੀ, ਇਹਨਾਂ ਨੇ ਉਹਨੂੰ ਵੀ ਕੱਟ ਦਿੱਤਾ ਹੈਗਾ।
Advocate Dean Dean Kuriakose, advocate बोलिए।
ਆੜਤੀਆਂ ਵੀ ਨੁਕਸਾਨ ਤੇ ਸਭ ਤੋਂ ਵੱਧ ਕਿਸਾਨਾਂ ਦਾ ਨੁਕਸਾਨ ਹੋ ਰਿਹਾ ਹੈ।